ਲਾਖ ਹੋਣ ਤੋਂ ਬਾਅਦ ਜਦੋਂ ਪਤੀ ਕੋੜ ਤੋਂ ਨਿਕਲ ਕੇ ਆਟੋ ਵਿੱਚ ਬੈਠਾ ਤਾਂ ਉਸਦੀ ਸਾਫਕਾ ਪਤਨੀ ਰੌਣਕ ਵੀ ਉਹ ਸਾਟੋ ਵਿੱਚ ਬੈਠ ਗਈ। ਉਦਾਸ ਪਤੀ ਨੇ 10 ਸਾਲ ਨਾਲ ਰਹੀ ਪਤਨੀ ਵਾਲ ਵੇਖਿਆ ਤਾਂ ਉਹ ਫਿੱਕੀ ਜਹੀ ਮੁਸਕਾਨ ਨਾਲ ਬੋਲੀ ਬਾਸ ਸਾਡੇ ਤੱਕ ਦਾ ਆਖਰੀ ਸਫ਼ਰ ਤੁਹਾਡੇ ਨਾਲ ਕਰਨਾ ਚਾਹੁੰਦੀ ਆ। ਪਤੀ ਨੇ ਕਿਹਾ ਮੈਂ ਪੈਸੇ 2-3 ਮਹੀਨਿਆਂ ਚ ਦੇ ਦੇਵਾਂਗਾ, ਘਰ ਵੇਚ ਦੇਵਾਂਗਾ। ਤੇਰੇ ਲਈ ਹੀ ਬਣਾਇਆ ਸੀ ਜਦੋਂ ਤੂੰ ਹੀ ਨਹੀਂ ਰਹੀ ਤਾਂ ਘਰ ਦਾ ਕੀ ਕਰਾਂਗਾ? ਰੌਣਕ ਕਾਲੀ ਨਾਲ ਬੋਲੀ ਘਰਨਾ ਵੇਚਣਾ ਮੈਨੂੰ ਪੈਸੇ ਨਹੀਂ ਚਾਹੀਦੇ ਮੈਂ ਪ੍ਰਾਈਵੇਟ ਨੌਕਰੀ ਕਰ ਲੈਂਦੀ ਹਾਂ ਮੇਰਾ ਤੇ ਮੁੰਨੇ ਦਾ ਗੁਜ਼ਾਰਾ ਹੋ ਜਾਣਾ ਹੈ ਅਚਾਨਕ ਕਟੋ ਵਾਲੇ ਨੇ ਬ੍ਰੀਕ ਮਾਰੀ ਤਾਂ ਰੌਣਕ ਦਾ ਮੂੰਹ ਸਾਹਮਣੇ ਲੱਗੀ ਰੇਲਿੰਗ ਨਾਲ ਵੱਜਣ ਹੀ ਵਾਲਾ ਸੀ ਕਿ ਪਤੀ ਨੇ ਝਟਕੇ ਨਾਲ ਉਸ ਦੀ ਬਾਹ ਫੜ ਕੇ ਰੋਕ ਲਿਆ ਉਹ ਭਰੀਆਂ ਅੱਖਾਂ ਨਾਲ ਬੋਲੀ ਵੱਖ ਹੋ ਗਏ ਹਾਂ ਪਰ ਪ੍ਰਵਾਹ ਕਰਨ ਦੀ ਆਦਤ ਨਹੀਂ ਗਈ ਤੁਹਾਡੀ ਪਤੀ ਚੁੱਪ ਰਿਹਾ ਪਰ ਰੌਣਕ ਰੋਣ ਲੱਗ ਪਈ ਰੋਂਦੇ ਹੋਏ ਪੁੱਛਿਆ ਇੱਕ ਗੱਲ ਪੁੱਛਾਂ 2 ਸਾਲ ਹੋ ਗਏ ਵੱਖ ਰਹਿੰਦੇ ਆ ਮੇਰੀ ਯਾਦ ਆਉਂਦੀ ਸੀ ਪਤੀ ਨੇ ਨਜ਼ਰ ਚੁੱਕ ਕੇ ਕਿਹਾ ਹੁਣ ਦੱਸਣ ਦਾ ਕੀ ਫਾਇਦਾ ਹੁਣ ਤਾਂ ਸਭ ਖਤਮ ਹੋ ਗਿਆ ਤਲਾਕ ਹੋ ਚੁੱਕਾ ਹੈ ਰੌਣਕ ਬੋਲੀ ਇਹਨਾਂ 2 ਸਾਲਾਂ ਵਿੱਚ ਮੈਨੂੰ ਇੱਕ ਵਾਰ ਵੀ ਉਹ ਨੀਂਦ ਨਹੀਂ ਆਈ ਜੋ ਤੁਹਾਡੇ ਹੱਥ ਦਾ ਸਿਰਹਾਣਾ ਬਣਾ ਕੇ ਆਉਂਦੀ ਸੀ ਇਹ ਕਹਿ ਕੇ ਉਹ ਫੁੱਟ ਫੁੱਟ ਕੇ ਰੋ ਪਈ ਬੱਸ ਅੱਡਾ ਆ ਗਿਆ ਜਿਵੇਂ ਹੀ ਦੋਵੇਂ ਉੱtre ਪਤਨੀ ਉਸ ਦਾ ਹੱਥ ਫੜ ਲਿਆ। ਕਾਫੀ ਚਿਰ ਬਾਅਦ ਪਤੀ ਦਾ ਛੁਪਰਸ਼ ਮਹਿਸੂਸ ਕਰਕੇ ਉਹ ਭਾਵਕ ਹੋ ਗਈ। ਪਤੀ ਬੋਲਿਆ ਚੱਲ ਆਪਣੇ ਘਰ ਚਲੀਏ। ਰੌਣਕ ਨੇ ਪੁੱਛਿਆ ਤਲਾਕ ਦੀ ਕਾਗਜ਼ਾਂ ਦਾ ਕੀ ਹੋਵੇਗਾ? ਪਤੀ ਬੋਲਿਆ ਪਾੜ ਦੇਵਾਂਗੇ। ਇਹ ਸੁਣਦੇ ਹੀ ਉਹ ਪਤੀ ਦੇ ਗੱਲ ਲੱਗ ਗਈ। ਪਿੱਛੇ ਦੂਜੇ ਆਟੋ ਵਿੱਚ ਆ ਰਹੀ ਰਿਸ਼ਤੇਦਾਰ ਇਹ ਦੇਖ ਕੇ ਚੁੱਪਚਾਪ ਬੱਸ ਵਿੱਚ ਬੈਠ ਕੇ ਚਲੀ ਗਈ। ਰਿਸ਼ਤਿਆਂ ਨੂੰ ਰਿਸ਼ਤੇਦਾਰਾਂ ਤੇ ਨਾ ਛੱਡੋ ਖੁਦ ਫੈਸਲੇ ਲਵੋ ਆਪਸ ਵਿੱਚ ਗੱਲ ਕਰੋ ਅਤੇ ਗਲਤੀ ਹੋਵੇ ਤਾਂ ਮੰਨ ਲਵੋ